ਨਮਸਕਾਰ ਜੀ, welcome Samana Today news. ਬਸੰਤ ਦੇ ਤਿਉਹਾਰ ਨੂੰ ਲੈ ਕੇ ਜਿੱਥੇ ਬਾਜ਼ਾਰਾਂ ਵਿੱਚ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਹਨ, ਮੁਨਾਫੇਖੋਰਾਂ ਵੱਲੋਂ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹਨ, ਜਿਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਸਖਤੀ ਕੀਤੀ ਜਾ ਰਹੀ ਹੈ। ਅੱਜ ਸਮਾਣਾ ਦੇ ਬਾਜ਼ਾਰ ਵਿੱਚ ਐਸਡੀਐਮ ਤਰਸੇਮ ਚੰਦ, ਡੀਐਸਪੀ ਜੀਐਸ ਕੰਦ, ਥਾਣਾ ਸਿਟੀ ਰੋਹਣੀ ਸਿੰਘ ਵੱਲੋਂ ਪੁਲਿਸ ਪ੍ਰਸ਼ਾਸਨ ਨਾਲ ਦੁਕਾਨਾਂ ਤੇ ਛਾਪੇਮਾਰੀ ਕੀਤੀ ਗਈ ਅਤੇ ਸਖਤ ਨਿਰਦੇਸ਼ ਦਿੱਤੇ ਗਏ ਕਿ ਚਾਈਨਾ ਡੋਰ ਕੋਈ ਵੀ ਨਾ ਵੇਚੇ, ਵੇਚਣ ਵਾਲੇ ਤੇ ਖਰੀਦਣ ਵਾਲੇ ਦੀ ਜਾਨ ਤੋਂ ਮਾਰਨ ਦੇ ਮਾਮਲੇ ਦਰਜ ਕੀਤਾ ਜਾਵੇਗਾ। ਐਸਡੀਐਮ ਤਰਸੇਮ ਚੰਦ ਅਤੇ ਡੀਐਸਪੀ ਜੀਐਸ ਕੰਦ ਨੇ ਕਿਹਾ ਕਿ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਵੱਲੋਂ ਸਖਤ ਨਿਰਦੇਸ਼ ਦਿੱਤੇ ਗਏ ਹਨ, ਜਿਸ ਤਹਿਤ ਅੱਜ ਸਮਾਣਾ ਵਿੱਚ ਕਾਰਵਾਈ ਕੀਤੀ ਗਈ ਹੈ। ਇਸ ਮੌਕੇ ਥਾਣਾ ਮੁਖੀ ਤੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਕੀਮਤੀ ਮਨੁੱਖੀ ਜਾਨਾਂ ਲੈਣ ਦੇ ਕਾਰਨ ਬਣ ਸਕਦੇ ਹਨ, ਇਸ ਡੋਰ ਨੂੰ ਕਿਸੇ ਵੀ ਕੀਮਤ ਤੇ ਆਪਣੀ ਦੁਕਾਨ ਵਿੱਚ ਨਾ ਰੱਖਣ। ਉਹਨਾਂ ਕਿਹਾ ਕਿ ਸਮੇਂ-ਸਮੇਂ ਤੇ ਚਾਈਨਾ ਡੋਰ ਫੜਨ ਲਈ ਦੁਕਾਨਾਂ ਤੇ ਚੈਕਿੰਗ ਹੁੰਦੀ ਰਹੇਗੀ। ਜੇ ਕਿਸੇ ਦੁਕਾਨਦਾਰ ਨੇ ਇਸ ਸੰਬੰਧੀ ਸਰਕਾਰੀ ਹੁਕਮਾਂ ਦੀ ਪਾਲਣਾ ਨਾ ਕੀਤੀ ਤਾਂ ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਚਾਈਨਾ ਡੋਰ ਬਾਰੇ ਨਾ ਜੀ ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਨੇ ਤੇ ਜਿਹੜੀ ਉਹ ਡੋਰ ਹੈ, ਉਹਦੇ ਨਾਲ ਬਹੁਤ ਵਾਰ ਅਸੀਂ ਦੇਖਦੇ ਹੈਗੇ ਕੀਮਤੀ ਜਾਨਾਂ ਜਾਂਦੀਆਂ ਨੇ, ਪੰਛੀ ਜਿਹੜੇ ਹੈਗੇ ਆ ਉਹ ਜ਼ਖਮੀ ਹੋ ਜਾਂਦੇ ਨੇ, ਬੇਜ਼ਬਾਨ ਪੰਛੀ। ਤੇ ਉਸੇ ਲੜੀ ਤਹਿਤ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ, ਮਾਨਯੋਗ ਡੀਸੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਅੱਜ ਅਸੀਂ ਜੁਆਇੰਟ ਵਿਜ਼ਿਟ ਕੀਤੀ ਹੈ। ਇਸ ਤੋਂ ਪਹਿਲਾਂ ਵੀ ਐਸਐਚਓ ਸਿਟੀ ਨੇ ਜਿਹੜੀ ਹੈਗੀ ਚੈਕਿੰਗ ਕੀਤੀ ਸੀ ਤੇ ਜਿਹੜੇ ਹੈਗੇ ਚਾਰ ਦੁਕਾਨਾਂ ਅੱਜ ਚੈੱਕ ਹੋ ਗਈਆਂ ਨੇ ਤੇ ਅਜੇ ਤੱਕ ਤਾਂ ਕੋਈ ਮਿਲੀ ਨਹੀਂ ਤੇ ਦੁਕਾਨਦਾਰਾਂ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਾਂਗੇ।
ਕੀ ਮਤਲਬ ਕੀ
ਵਾਰਨਿੰਗ ਹੈ ਕਿ ਜੇ ਉੱਤੋਂ ਅਫਸਰਾਂ ਦੀ ਹਦਾਇਤ ਹੈ, ਜੇ ਕੋਈ ਵੀ ਇੰਜਰਡ ਹੋ ਜਾਂਦਾ ਚਾਈਨਾ ਡੋਰ ਨਾਲ, ਤਾਂ ਇੱਕ ਤਾਂ ਉਸ ਦੁਕਾਨਦਾਰ ਤੇ, ਇੱਕ ਜਿਹੜਾ ਉਸ ਨੂੰ ਯੂਜ਼ ਕਰ ਰਿਹਾ, ਦੋਨਾਂ ਤੇ 307 ਦੇ ਤਹਿਤ ਅਟੈਂਪਟ ਟੂ ਮਰਡਰ ਦਾ ਪਰਚਾ ਦਰਜ ਹੋਊਗਾ, ਕਾਰਵਾਈ ਹੋਊਗੀ। Thank you.
ਇਸ ਦੇ ਲਈ ਕੋਈ ਤੁਹਾਡੇ ਵੱਲੋਂ ਮੁਨਾਦੀ ਵੀ ਕਰਾਈ ਗਈ ਹੋਣੀ, ਚਾਈਨਾ ਡੋਰ ਬਾਰੇ ਕਰਾਈ ਹੈ?
ਹਾਂਜੀ, ਅਸੀਂ ਪੂਰੇ ਸ਼ਹਿਰ 'ਚ ਕਰਾਈ ਹੈ, ਤਕਰੀਬਨ ਜਿੰਨੀਆਂ ਦੁਕਾਨਾਂ ਨੇ ਸ਼ਹਿਰ 'ਚ ਤੇ ਉਹ ਤਕਰੀਬਨ ਸਾਰੀਆਂ ਦੁਕਾਨਾਂ ਮੈਂ ਤੇ ਐਸਡੀਐਮ ਸਾਹਿਬ ਨੇ ਤੇ ਐਸਐਚਓ ਸਾਹਿਬ ਸਿਟੀ ਨੇ ਅਸੀਂ ਸਾਰੀਆਂ ਚੈੱਕ ਕਰ ਲਈਆਂ।
ਸੈਂਸਿਟਾਈਜ਼ ਕੀਤਾ ਜੀ।
Thank you.